ਆਉਂਦੇ ਦਿਨਾਂ 'ਚ 14 ਲੱਖ ਪੰਜਾਬੀ ਇਸ ਸਿਸਟਮ ਦਾ ਸ਼ਿਕਾਰ ਹੋ ਜਾਣਗੇ। 14 ਲੱਖ ਪੰਜਾਬੀਆਂ ਦੇ ਉੱਤੇ ਵੀ ਇਹ ਤਲਵਾਰ ਲਟਕ ਗਈ ਹੈ ਕਿ ਉਹਨਾਂ ਨੂੰ ਵੀ ਅਮਰੀਕਾ ਡਿਪੋਰਟ ਕਰ ਸਕਦਾ। ਬਕਾਇਦਾ ਤੌਰ ਤੇ ਅਮਰੀਕਾ ਦੇ ਵਿੱਚ ਆਪਣੇ 20 ਇਮੀਗ੍ਰੇਸ਼ਨ ਜੱਜਾਂ ਨੂੰ ਬਰਖਾਸਤ ਕਰ ਦਿੱਤਾ। ਸਾਲਾਂ ਬੱਧੀ ਅਮਰੀਕਾ 'ਚ ਰਹਿ ਰਹੇ ਪੰਜਾਬੀ ਮੂਲ ਦੇ ਲਗਭਗ 14 ਲੱਖ ਤੋਂ ਵੱਧ ਲੋਕਾਂ ਦੇ ਉੱਤੇ ਕਹਿੰਦੇ ਇਹ ਡਿਪੋਰਟ ਦੀ ਤਲਵਾਰ ਲਟਕ ਗਈ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅਮਰੀਕਾ ਦੇ ਨਵੇਂ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਭਾਰਤ ਨੂੰ ਘੱਲੇ ਗਏ ਤਿੰਨ ਫੌਜੀ ਜਹਾਜ਼। ਪਹਿਲੇ ਜਹਾਜ਼ 'ਚ 104, ਦੂਏ ਜਹਾਜ਼ 'ਚ 116, ਤੀਏ ਜਹਾਜ਼ 'ਚ 112, ਇੰਜ ਹੁਣ ਤੱਕ 332 ਭਾਰਤੀਆਂ ਨੂੰ ਡਿਪੋਰਟ ਕਰਕੇ ਭੇਜਿਆ ਜਾ ਚੁੱਕਾ ਹੈ। ਕਹਿੰਦੇ ਗਲਤ ਤਰੀਕੇ ਨਾਲ ਅਮਰੀਕਾ ਦੀ ਹੱਦ 'ਚ ਦਾਖਲ ਹੋਏ ਸੀ, ਫੜ ਲਏ, ਇਸ ਲਈ ਐਡਾ ਬੜਾ ਗੁਨਾਹ ਹੋ ਗਿਆ ਕਿ ਹੱਥਕੜੀਆਂ ਲਾਉਣੀਆਂ ਪੈ ਗਈਆਂ, ਬੇੜੀਆਂ ਜਕੜਨੀਆਂ ਪੈ ਗਈਆਂ ਤੇ ਉਹਨਾਂ ਨੇ ਵਾਪਸ ਆਪਣੇ ਫੌਜੀ ਜਹਾਜ਼ਾਂ 'ਚ ਲਿਆ ਕੇ ਭਾਰਤ ਉਤਾਰ ਦਿੱਤੇ। ਕੀ ਇਹ ਕਵਾਇਦ ਖਤਮ ਹੋ ਗਈ? ਕੀ ਹੋਰ ਡਿਪੋਰਟ ਕੀਤੇ ਜਾਣਗੇ? ਕੀ ਚੌਥਾ ਜਹਾਜ਼ ਵੀ ਉਡਾਨ ਭਰਨ ਜਾ ਰਿਹਾ? ਕੀ ਉਹ ਜਹਾਜ਼ ਵੀ ਅੰਮ੍ਰਿਤਸਰ ਉਤਰੇਗਾ? ਕੀ ਭਾਰਤ ਸਰਕਾਰ ਅਜੇ ਵੀ ਅੱਖਾਂ ਮੀਚ ਕੇ ਬੈਠੀ ਰਹੇਗੀ? ਸਵਾਲ ਡਿਪੋਰਟ ਦਾ ਨਹੀਂ ਹੈ, ਸਵਾਲ ਅਮਰੀਕਾ ਵੱਲੋਂ ਕੀਤੇ ਜਾ ਰਹੇ ਵਿਵਹਾਰ ਦਾ। ਜਿਸ ਤਰ੍ਹਾਂ ਉਹ ਹੱਥਕੜੀਆਂ ਲਾਉਂਦੀ ਹੈ, ਜਿਸ ਤਰ੍ਹਾਂ ਉਹ ਬੇੜੀਆਂ ਜਕੜਦੀ ਹੈ, ਜਿਸ ਤਰ੍ਹਾਂ ਉਹ ਦਸਤਾਰਾਂ ਲਾਹੁੰਦੀ ਹੈ, ਜਿਸ ਤਰ੍ਹਾਂ ਉਹਨਾਂ ਨਾਲ ਅਣਮਨੁੱਖੀ ਅਧਿਕਾਰ ਵਾਲਾ ਅਣਮਨੁੱਖੀ ਵਰਤਾਰਾ ਕਰਦੀ ਹੈ, ਸਵਾਲ ਉਹਦੇ ਤੇ ਹੈ। ਪਰ ਇਸ ਤੋਂ ਅਗਾਂਹ ਵਧਦੇ ਹਾਂ, ਕੀ ਅਮਰੀਕਾ ਹੁਣ ਉਹਨਾਂ ਲੋਕਾਂ ਨੂੰ ਵੀ ਤੋਰੇਗਾ ਜਿਹੜੇ ਸਾਲਾਂ ਬੱਧੀ ਤੋਂ ਉੱਥੇ ਰਹਿ ਰਹੇ ਨੇ, ਜਿਨ੍ਹਾਂ ਦੇ ਕੁਝ ਇਮੀਗ੍ਰੇਸ਼ਨ ਨੂੰ ਲੈ ਕੇ ਕੇਸ ਪੈਂਡਿੰਗ ਨੇ, ਉਹਨਾਂ ਨੂੰ ਅੱਧ ਬਾਟੀ ਛੱਡ ਕੇ ਜਹਾਜ਼ ਚੜ੍ਹਾਏਗਾ? ਕੀ ਆਉਂਦੇ ਦਿਨਾਂ 'ਚ ਭਾਰਤ ਨੂੰ 14 ਲੱਖ ਪੰਜਾਬੀਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਕੀ ਆਉਂਦੇ ਦਿਨਾਂ 'ਚ 14 ਲੱਖ ਪੰਜਾਬੀ ਇਸ ਸਿਸਟਮ ਦਾ ਸ਼ਿਕਾਰ ਹੋ ਜਾਣਗੇ? ਕਹਿੰਦੇ ਕਿ ਸਾਲਾਂ ਤੋਂ ਅਮਰੀਕਾ 'ਚ ਰਹਿ ਰਹੇ 14 ਲੱਖ ਪੰਜਾਬੀਆਂ ਦੇ ਉੱਤੇ ਵੀ ਇਹ ਤਲਵਾਰ ਲਟਕ ਗਈ ਹੈ ਕਿ ਉਹਨਾਂ ਨੂੰ ਵੀ ਅਮਰੀਕਾ ਡਿਪੋਰਟ ਕਰ ਸਕਦਾ ਹੈ। ਇਹ ਸਥਿਤੀ ਕਿੱਥੋਂ ਆਈ? ਇਹ ਸਥਿਤੀ ਬਣੀ ਕਿਉਂ? ਇਹ ਗੌਰ ਕਰਨ ਵਾਲੀ ਗੱਲ ਹੈ। ਟਰੰਪ ਸਰਕਾਰ ਨੇ ਆਪਣੇ 20 ਇਮੀਗ੍ਰੇਸ਼ਨ ਏਜੰਟ ਤੋਰਤੇ, ਬਰਖਾਸਤ ਕਰਤੇ।
20 ਇਮੀਗ੍ਰੇਸ਼ਨ ਏਜੰਟ ਜੱਜ, 20 ਇਮੀਗ੍ਰੇਸ਼ਨ ਜੱਜ, ਟਰੰਪ ਸਰਕਾਰ ਨੇ ਬਕਾਇਦਾ ਤੌਰ ਤੇ ਅਮਰੀਕਾ ਦੇ ਵਿੱਚ ਆਪਣੇ 20 ਇਮੀਗ੍ਰੇਸ਼ਨ ਜੱਜਾਂ ਨੂੰ ਬਰਖਾਸਤ ਕਰ ਦਿੱਤਾ। ਤੇ ਇਹਨਾਂ ਜੱਜਾਂ ਨੂੰ ਬਰਖਾਸਤ ਕਰਨ ਦਾ ਮਤਲਬ 35 ਲੱਖ ਦੇ ਕਰੀਬ ਜਿਹੜੇ ਕੇਸ ਨੇ, ਉਹ ਕੇਸ ਲਟਕ ਗਏ। ਹੁਣ ਜਿਹੜੇ 35 ਲੱਖ ਕੇਸ ਲਟਕ ਰਹੇ ਨੇ, ਕਹਿੰਦੇ ਜੀ 22 ਲੱਖ ਤਾਂ ਇਹਨਾਂ 35 ਲੱਖ ਕੇਸਾਂ ਦੇ ਵਿੱਚੋਂ 22 ਲੱਖ ਤਾਂ ਸਿਰਫ ਐਪਲੀਕੇਸ਼ਨਾਂ ਨੇ ਸਿੱਧੀਆਂ, ਮਤਲਬ ਉਹ ਪੈਂਡਿੰਗ ਚੱਲ ਰਹੀਆਂ ਨੇ, ਤੇ ਉਹਦੇ ਵਿੱਚ 14 ਲੱਖ ਦੇ ਕਰੀਬ ਕੇਸ ਪੰਜਾਬੀਆਂ ਦੇ ਨੇ। ਇਹ ਹਵਾਲਾ ਆ ਰਿਹਾ। ਹਲੋ ਜੀ, ਮੇਰੇ ਕੋਲ ਪੂਰੀ ਰਿਪੋਰਟ ਹੈ, ਮੈਂ ਤੁਹਾਡਾ ਰਿਪੋਰਟ ਸਾਂਝੀ ਕਰਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਹਿੰਦੇ ਕਿ ਜਿਹੜੇ ਗੈਰ ਕਾਨੂੰਨੀਆਂ ਨੂੰ ਵਾਪਸ ਭੇਜਣ ਦੀ ਕਵਾਇਦ ਕੀਤੀ ਹੈ, ਉਸ ਕਵਾਇਦ ਤੋਂ ਅਗਾਂਹ ਵਧਦਿਆਂ ਹੋਇਆਂ ਹੁਣ 20 ਇਮੀਗ੍ਰੇਸ਼ਨ ਜੱਜਾਂ ਨੂੰ ਬਿਨਾਂ ਕਿਸੇ ਅਗਾਂਹ ਸੂਚਨਾ ਤੋਂ ਕਹਿੰਦੇ ਜੀ ਉਹਨਾਂ ਨੂੰ ਬਰਖਾਸਤ ਕਰ ਦਿੱਤਾ। ਇਹਦਾ ਅਸਰ ਕਹਿੰਦੇ ਸਿੱਧਾ 35 ਲੱਖ ਲੋਕਾਂ ਤੇ ਪੈਣਾ। ਉਹਨਾਂ ਦੀ ਚਿੰਤਾ ਵੱਧ ਗਈ, ਉਹਨਾਂ 35 ਲੱਖ ਲੋਕਾਂ ਦੀ ਜਿਨ੍ਹਾਂ ਨੇ ਸ਼ਰਨਾਰਥੀ ਦਾ ਦਰਜਾ ਹਾਸਲ ਕਰਨ ਲਈ ਆਪਣੀਆਂ ਚਿੱਠੀਆਂ ਲਾਈਆਂ ਹੋਈਆਂ, ਆਪਣੀਆਂ ਅਰਜ਼ੀਆਂ ਲਾਈਆਂ ਹੋਈਆਂ, ਆਪਣੀਆਂ ਫਾਈਲਾਂ ਲਾਈਆਂ ਹੋਈਆਂ। ਹੁਣ ਇਹ ਮਾਮਲਾ ਉੱਥੇ ਆ ਗਿਆ। ਇਹਨਾਂ ਜੱਜਾਂ ਦੀ ਬਰਖਾਸਤੀ ਦੇ ਕਾਰਨ ਕਹਿੰਦੇ ਮਾਮਲਿਆਂ 'ਚ ਹੋਰ ਦੇਰ ਹੋਏਗੀ, ਮਾਮਲੇ ਹੋਰ ਲਟਕਣਗੇ, ਸੰਭਾਵਨਾ ਹੈ, ਜਿਹਦੇ ਕਾਰਨ ਸਾਲਾਂ ਬੱਧੀ ਅਮਰੀਕਾ 'ਚ ਰਹਿ ਰਹੇ ਪੰਜਾਬੀ ਮੂਲ ਦੇ ਲਗਭਗ 14 ਲੱਖ ਤੋਂ ਵੱਧ ਲੋਕਾਂ ਦੇ ਉੱਤੇ ਕਹਿੰਦੇ ਇਹ ਡਿਪੋਰਟ ਦੀ ਤਲਵਾਰ ਲਟਕ ਗਈ ਹੈ। ਖਤਰਾ ਪੈਦਾ ਹੋ ਗਿਆ ਕਿ 14 ਲੱਖ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਸਕਦਾ। ਅਮਰੀਕਾ 'ਚ ਰਹਿਣ ਵਾਲੇ ਰਾਣਾ ਟੁੱਟ ਨੇ, ਉਹਨਾਂ ਦੇ ਕਹਿਣ ਅਨੁਸਾਰ ਕਹਿੰਦੇ ਕਿ ਪੰਜਾਬੀ ਨੌਜਵਾਨਾਂ ਨੂੰ ਨੁਕਸਾਨ ਹੋਏਗਾ। ਇਮੀਗ੍ਰੇਸ਼ਨ ਕੋਰਟ ਸਿਸਟਮ ਪਹਿਲਾਂ ਤੋਂ ਹੀ ਬਹੁਤ ਸਲੋ ਕੰਮ ਕਰ ਰਿਹਾ, ਪਹਿਲਾਂ ਤੋਂ ਹੀ ਉਹ ਐਕਟਿਵ ਨਹੀਂ ਹੈ ਪੂਰੀ ਤਰ੍ਹਾਂ, ਉਹਦੇ ਉੱਤੇ ਬਹੁਤ ਬੋਝ ਹੈ, ਕੰਮ ਦਾ ਬਹੁਤ ਦਬਾਅ ਹੈ, ਜਿਸ ਦੀ ਕਾਨੂੰਨੀ ਪ੍ਰਕਿਰਿਆ ਸਾਲਾਂ ਦਰ ਸਾਲਾਂ ਲਟਕ ਜਾਂਦੀ ਹੈ। ਪੰਜਾਬੀ ਭਾਈਚਾਰੇ ਦੇ ਅਮਰੀਕਾ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੇ ਐਕਟਿਵ ਨੇ ਧਿਰਾਂ, ਉਹਨਾਂ ਵੱਲੋਂ ਜਿਹੜੇ ਐਕਟਿਵ ਲੋਕ ਨੇ, ਉਹਨਾਂ ਦੇ ਹਵਾਲਿਆਂ ਨਾਲ ਵੀ ਇਹ ਕਿਹਾ ਜਾ ਰਿਹਾ ਕਿ ਪੈਂਡਿੰਗ ਮਾਮਲਿਆਂ 40% ਮਾਮਲੇ ਇਕੱਲੇ ਪੰਜਾਬੀ ਲੋਕਾਂ ਦੇ ਨੇ, ਤੇ ਜਿੰਨੇ ਕੁੱਲ ਮਾਮਲੇ ਪੈਂਡਿੰਗ ਨੇ, 35 ਲੱਖ ਕੇਸ ਪੈਂਡਿੰਗ ਨੇ ਜੇ, ਕਹਿੰਦੇ ਉਹਦੇ ਵਿੱਚੋਂ 40% ਮਾਮਲਾ ਸਿਰਫ ਪੰਜਾਬੀਆਂ ਦਾ, ਤਾਂ ਕਹਿੰਦੇ ਕਿ ਇਹ ਗਿਣਤੀ ਲਗਭਗ 14 ਲੱਖ ਦੇ ਗੇੜ 'ਚ ਜਾ ਬਣਦੀ ਹੈ। ਸਵਾਲ ਖੜਾ ਹੋ ਗਿਆ। ਸੋ 40% ਮਾਮਲੇ ਇਕੱਲੇ 35 ਲੱਖ ਕੇਸਾਂ ਦੇ ਵਿੱਚੋਂ ਇਕੱਲੇ ਪੰਜਾਬੀਆਂ ਦੇ ਨੇ, ਮਤਲਬ 14 ਲੱਖ ਦੇ ਕਰੀਬ ਪੰਜਾਬੀਆਂ ਦੇ ਉੱਤੇ ਤਲਵਾਰ ਲਟਕ ਗਈ ਹੈ। ਕਹਿੰਦੇ ਕੇਸਾਂ ਦੇ ਜਿਹੜੇ ਕੇਸ ਨੇ, ਉਹਨਾਂ ਦੇ ਸਿਸਟਮ ਦੇ ਵਿੱਚੋਂ ਜਿਹੜਾ ਗੁਜ਼ਰਨਾ ਪੈਂਦਾ, ਉਹਦੇ ਵਿੱਚ ਸਮਾਂ ਲੱਗਦਾ। ਕਹਿੰਦੇ ਅਮਰੀਕਾ ਦੇ ਰਹਿਣ ਵਾਲੇ ਰਾਣਾ ਟੁੱਟ ਦਾ ਕਹਿਣਾ ਕਿ ਅੱਜ ਕੱਲ੍ਹ ਉੱਥੇ ਜਿਹੜੇ ਪ੍ਰਕਿਰਿਆ ਚੱਲ ਰਹੀ ਹੈ, ਅਦਾਲਤੀ ਪ੍ਰਕਿਰਿਆ, ਉਹ ਬਹੁਤ ਵੱਡੇ ਦਬਾਅ ਹੇਠ ਹੈ, ਕੰਮ ਦਾ ਬੋਝ ਇੰਨਾ ਹੈ, ਗਿਣਤੀ ਬਹੁਤ ਜ਼ਿਆਦਾ ਹੈ ਤੇ ਪੈਂਡਿੰਗ ਕੇਸਾਂ ਦਾ ਅੰਕੜਾ ਵੱਧਦਾ ਜਾ ਰਿਹਾ ਹੈ। ਤੇ ਕਹਿੰਦੇ ਇਹਦੇ ਵਿੱਚ ਜਦੋਂ 20 ਜੱਜਾਂ ਨੂੰ, ਇਮੀਗ੍ਰੇਸ਼ਨ ਜੱਜਾਂ ਨੂੰ ਲਾਂਭੇ ਕੀਤਾ ਗਿਆ, ਤਾਂ ਉਹਦਾ ਅਸਰ ਫਿਰ ਹੋਰ ਕੰਮ ਤੇ ਪੈਣਾ ਤੇ ਨਤੀਜਾ ਇਹ ਕੇਸ ਲਟਕ ਵੀ ਸਕਦੇ ਨੇ ਤੇ ਇਹਨਾਂ ਚੋਂ 14 ਲੱਖ ਪੰਜਾਬੀਆਂ ਨੂੰ ਵਾਪਸ ਵੀ ਭੇਜਿਆ ਜਾ ਸਕਦਾ। ਬਿਲਕੁਲ ਜੀ, ਟਰੰਪ ਪ੍ਰਸ਼ਾਸਨ ਨੇ ਕਹਿੰਦੇ ਮਾਮਲੇ ਨੂੰ ਤੇਜ਼ੀ ਨਾਲ ਨਿਪਟਾਉਣ ਲਈ ਇਹ ਕਦਮ ਵਧਾਏ ਨੇ, ਪਰ ਇੱਧਰ ਅਜਿਹੀ ਪ੍ਰਕਿਰਿਆ ਦਾ ਅਸਰ ਕਹਿੰਦੇ ਕੈਨੇਡਾ 'ਚ ਵੀ ਦੇਖਣ ਨੂੰ ਮਿਲ ਸਕਦਾ। ਬਿਲਕੁਲ ਜੀ, ਕੈਨੇਡਾ ਤੋਂ ਵੀ ਪ੍ਰਭਾਵ ਪੈਣਾ ਕਹਿੰਦੇ ਲਾਜ਼ਮੀ ਨਜ਼ਰ ਆ ਰਿਹਾ। ਕੈਨੇਡਾ ਵਿੱਚ ਵੀ ਇਮੀਗ੍ਰੇਸ਼ਨ ਵਿਭਾਗ ਨੇ ਆਪਣੇ 3 ਸਾਲਾਂ ਤੋਂ ਆਪਣੇ ਕਰਮਚਾਰੀਆਂ ਦੇ ਵਿੱਚ 25% ਕਟੌਤੀ ਕੀਤੀ ਹੈ। ਕੈਨੇਡਾ ਨੇ ਪਿਛਲੇ 3 ਸਾਲਾਂ ਦੇ ਦਰਮਿਆਨ ਕਹਿੰਦੇ ਆਪਣੇ ਜਿਹੜਾ ਇਮੀਗ੍ਰੇਸ਼ਨ ਵਾਲਾ ਸਟਾਫ ਹੈ, ਉਹਦੇ ਵਿੱਚ 25% ਕਟੌਤੀ ਕਰਤੀ। ਤੇ 25% ਕਟੌਤੀ ਦਾ ਮਤਲਬ ਕਹਿੰਦੇ ਜੀ ਹੁਣ ਉੱਥੇ ਅਜੇ ਵੀ 22 ਲੱਖ ਦੇ ਕਰੀਬ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਨੇ ਤੇ ਇਹਦਾ ਅਸਰ ਕਹਿੰਦੇ ਕੈਨੇਡਾ ਦੀ ਪੀਆਰ ਲੈਣ ਵਾਲੇ ਲੋਕਾਂ ਤੇ ਫਿਰ ਪੈਣਾ। ਉੱਧਰ ਵੀ ਅਸਰ, ਉੱਧਰ ਅਸਰ ਪੈਣ ਦਾ ਖਤਰਾ ਖੜਾ ਹੈ, ਪੀਆਰ ਨਹੀਂ ਮਿਲਣੀ, ਉਹ ਤੋਂ ਬਾਅਦ ਕੀ ਬਣੇਗਾ? ਇੱਧਰ 14 ਲੱਖ ਲੋਕ ਜਿਹੜੇ ਸਾਲਾਂ ਦਰ ਉੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਆਪਣੀਆਂ ਅਰਜ਼ੀਆਂ ਲਾਈਆਂ ਹੋਈਆਂ ਨੇ ਕਿ ਸਾਨੂੰ ਜੀ ਉੱਥੇ ਮਤਲਬ ਕਿ ਕਿਸੇ ਨਾ ਕਿਸੇ ਤਰ੍ਹਾਂ ਸ਼ਰਨਾਰਥੀ ਦਾ ਦਰਜਾ ਮਿਲ ਜਾਵੇ, ਉਹਦੇ ਉੱਤੇ ਖਤਰਾ ਖੜਾ ਹੋ ਗਿਆ। ਚਲੋ, ਮਾਮਲਾ ਇਕੱਲਾ ਇੱਥੇ ਤੱਕ ਨਹੀਂ ਹੈ, ਇਹ ਤੋਂ ਅਗਲਾ ਇੱਕ ਮਾਮਲਾ ਹੋਰ ਹੈ। ਟਰੰਪ ਜੀ ਕਹਿੰਦੇ ਕਿ ਵੈਸੇ ਤਾਂ modi ਜੀ ਮੇਰੇ ਮਿੱਤਰ ਨੇ, modi ਤੇ ਭਾਰਤ ਦਾ ਮੈਂ ਬਹੁਤ ਸਨਮਾਨ ਕਰਦਾ, ਪਰ ਮੈਂ ਭੇਜੂੰਗਾ ਐ ਸੰਗਲੀਆਂ ਲਾ ਕੇ, ਭੇਜੂੰਗਾ ਮੈਂ ਹੱਥਕੜੀਆਂ ਲਾ ਕੇ। ਕੀ ਨਰਿੰਦਰ modi ਇਹ ਇਤਰਾਜ਼ ਪ੍ਰਗਟਾ ਨਹੀਂ ਪਾਏ? ਇਹ ਸਵਾਲ ਪਹਿਲਾਂ ਵੀ ਉੱਠੇ, ਪਰ ਹੁਣ ਇੱਕ ਹੋਰ ਫੈਸਲਾ ਆ ਰਿਹਾ ਟਰੰਪ ਸਰਕਾਰ ਵੱਲੋਂ। ਉਸ ਫੈਸਲੇ ਦੇ ਉੱਤੇ ਭਾਰਤ ਦੇ ਅੰਦਰ ਨਵੀਂ ਤਰ੍ਹਾਂ ਦੀ ਰਾਜਨੀਤੀ ਸ਼ੁਰੂ ਹੋਈ ਹੈ। ਟਰੰਪ ਦਾ ਭਾਰਤੀ ਚੋਣਾਂ ਦੇ ਲਈ ਜਿਹੜਾ ਫੰਡਿੰਗ ਪ੍ਰਕਿਰਿਆ, ਉਹਦੇ ਤੇ ਰੋਕ ਲੱਗੀ ਹੈ। ਕਹਿੰਦੇ ਭਾਰਤ ਦੇ ਵਿੱਚ ਵੋਟ ਪ੍ਰਤੀਸ਼ਤ ਵਧੇ, ਲੋਕ ਵੋਟਾਂ 'ਚ ਵੱਧ ਤੋਂ ਵੱਧ ਹਿੱਸਾ ਲੈ ਸਕਣ, ਉਹਦੇ ਲਈ ਅਮਰੀਕਾ ਜਿਹੜਾ ਫੰਡ ਦਿੰਦਾ ਸੀ, 182 ਕਰੋੜ ਦੇ ਰਿਹਾ ਸੀ, ਉਹ ਉਸਨੇ ਦੇਣਾ ਬੰਦ ਕਰਤਾ। ਇਕੱਲੇ ਭਾਰਤ ਨੂੰ ਨਹੀਂ, ਹੋਰਨਾਂ ਮੁਲਕਾਂ ਨੂੰ ਵੀ ਜਾਂਦਾ ਸੀ। ਉਹਦੇ ਵਿੱਚੋਂ ਭਾਰਤ ਦੇ ਹਿੱਸੇ 182 ਕਰੋੜ ਆਉਂਦਾ ਸੀ। ਸੋ 82 ਕਰੋੜ, 182 ਕਰੋੜ ਮਿਲਣਾ ਕਹਿੰਦੇ ਬੰਦ ਹੋ ਗਿਆ। ਆ ਲਓ ਜੀ, ਮੇਰੇ ਕੋਲ ਰਿਪੋਰਟ ਹੈ ਜਿਹੜੀ, ਉਹ ਰਿਪੋਰਟ ਦਮ ਭਰਦੀ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਦੇ ਵਿੱਚ VOTING ਪ੍ਰਤੀਸ਼ਤ ਨੂੰ ਵਧਾਉਣ ਦੇ ਲਈ ਮਿਲਣ ਵਾਲੀ 182 ਕਰੋੜ ਦੀ ਫੰਡਿੰਗ ਨੂੰ ਰੋਕ ਦਿੱਤਾ ਤੇ ਉਹਨਾਂ ਨੇ ਸਵਾਲ ਚੁੱਕਿਆ। ਉਹਨਾਂ ਨੇ ਖੁਦ ਕਿਹਾ, ਕਹਿੰਦੇ ਕਿ ਅਸੀਂ ਭਾਰਤ ਨੂੰ 21 ਮਿਲੀਅਨ ਅਮਰੀਕੀ ਡਾਲਰ ਕਿਉਂ ਦੇ ਰਹੇ ਹਾਂ?
ਉਹਨਾਂ ਦੇ ਕੋਲ ਬਹੁਤ ਪੈਸਾ ਹੈ, ਇਹ ਟਰੰਪ ਕਹਿ ਰਿਹਾ। ਟਰੰਪ ਕਹਿੰਦਾ ਅਸੀਂ ਭਾਰਤ ਮੁਲਕ ਨੂੰ 21 ਮਿਲੀਅਨ ਅਮਰੀਕੀ ਡਾਲਰ ਕਿਉਂ ਦੇ ਰਹੇ? 21 ਮਿਲੀਅਨ ਅਮਰੀਕੀ ਡਾਲਰ ਮਤਲਬ ਲਗਭਗ 182 ਕਰੋੜ ਰੁਪਈਆ ਕਿਉਂ ਦੇ ਰਹੇ ਹਾਂ? ਭਾਰਤ ਦੁਨੀਆ 'ਚ ਸਭ ਤੋਂ ਜ਼ਿਆਦਾ ਕਹਿੰਦਾ ਟੈਰਿਫ ਲਾਉਣ ਵਾਲੇ ਦੇਸ਼ਾਂ 'ਚ ਇੱਕ ਹੈ, ਖਾਸ ਤੌਰ ਤੇ ਸਾਡੇ ਲਈ। ਟਰੰਪ ਕਹਿੰਦਾ ਮੈਂ ਭਾਰਤ ਤੇ ਉਹਨਾਂ ਦੇ ਪ੍ਰਧਾਨ ਮੰਤਰੀ ਦਾ ਸਨਮਾਨ ਕਰਦਾ, ਪਰ 182 ਕਰੋੜ ਕਿਉਂ? ਚਲੋ ਜੀ, ਇਹ ਪੈਸਾ ਹੁਣ ਰੁਕਣਾ। ਟਰੰਪ ਦੇ ਸਹਿਯੋਗੀ ਐਲਨ ਮਸਕ ਨੇ ਲੰਘੇ ਸ਼ਨੀਵਾਰ ਨੂੰ ਭਾਰਤ ਨੂੰ ਦਿੱਤੇ ਜਾਣ ਵਾਲੇ 182 ਕਰੋੜ ਦੀ ਫੰਡਿੰਗ ਕਹਿੰਦੇ ਰੱਦ ਕਰਤੀ। ਮਸਕ ਦੀ ਅਗਵਾਈ ਵਿੱਚ ਡਿਪਾਰਟਮੈਂਟ ਆਫ ਗਵਰਨਮੈਂਟ DOGE ਨੇ ਲੰਘੇ ਸ਼ਨੀਵਾਰ ਇਹ ਫੈਸਲਾ ਲਿਆ ਸੀ, ਜਿਹਦੇ ਉੱਤੇ ਹੁਣ ਟਰੰਪ ਨੇ ਮੋਹਰ ਲਾਤੀ ਇੱਕ ਤਰ੍ਹਾਂ ਨਾਲ। ਉਹਦੀ ਲਿਸਟ ਜਾਰੀ ਕੀਤੀ ਹੈ। ਇਹਦੇ ਵਿੱਚ ਕਿਹਾ ਗਿਆ ਡਿਪਾਰਟਮੈਂਟ ਵੱਲੋਂ 15 ਤਰ੍ਹਾਂ ਦੇ ਪ੍ਰੋਗਰਾਮਾਂ ਦੇ ਲਈ ਫੰਡਿੰਗ ਕੀਤੀ ਜਾਂਦੀ ਹੈ। ਇਹਨਾਂ 'ਚ ਇੱਕ ਪ੍ਰੋਗਰਾਮ ਦੁਨੀਆ ਭਰ 'ਚ ਚੋਣਾਂ ਦੀ ਪ੍ਰਕਿਰਿਆ ਨੂੰ ਮਜ਼ਬੂਤ ਬਣਾਉਣ ਦੇ ਲਈ ਹੈ, ਜਿਸ ਦਾ ਫੰਡ 4200 ਕਰੋੜ ਰੁਪਏ ਪੂਰੇ ਹੋਰ ਮੁਲਕਾਂ ਨੂੰ ਜਿਹੜਾ ਜਾਂਦਾ, 4200 ਕਰੋੜ ਦੇ ਲਈ ਫੰਡ ਜਾਰੀ ਕੀਤਾ ਜਾਂਦਾ। ਇਸ ਫੰਡ 'ਚੋਂ ਭਾਰਤ ਦੀ ਹਿੱਸੇਦਾਰੀ 182 ਕਰੋੜ ਹੈ, ਮਤਲਬ 4200 ਕਰੋੜ 'ਚੋਂ ਸਾਡੀ 182 ਕਰੋੜ ਹੈ। ਤੇ ਕਹਿੰਦੇ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਇਹ ਰੋਕ ਰਹੇ ਹਾਂ। ਇੱਧਰ ਹੁਣ ਇਹਦੇ ਤੇ ਰਾਜਨੀਤੀ ਸ਼ੁਰੂ ਹੋ ਗਈ ਹੈ ਭਾਰਤ ਦੇ ਵਿੱਚ। ਉਹ ਕਹਿੰਦੇ ਵੀ ਇਹ ਫੰਡ ਜੇ ਪਹਿਲਾਂ ਤੋਂ ਚੱਲਿਆ ਆਉਂਦਾ, ਕੀ ਇਹ ਚੋਣਾਂ 'ਚ ਦਖਲ ਲਈ ਸੀ? ਕੀ ਇਹ ਅਮਰੀਕਾ ਦੀ ਦਖਲ ਹੈ ਜੀ ਸਾਡੀ ਚੋਣਾਂ 'ਚ? ਭਾਈ ਹੁਣ ਤਾਂ ਤੀਜੀ ਵਾਰ ਤੁਸੀਂ ਪ੍ਰਧਾਨ ਮੰਤਰੀ ਹੋ, ਤੇ ਮਤਲਬ ਪਿਛਲੇ ਸਾਲਾਂ 'ਚ ਵੀ ਆਇਆ ਤੇ ਉਹ ਤੋਂ ਪਹਿਲਾਂ ਵੀ ਜੇ ਆਉਂਦਾ ਰਿਹਾ, ਕੀ ਇਸੇ ਕੜੀ 'ਚ ਆਉਂਦਾ ਰਿਹਾ? ਹੁਣ ਇਹ ਜਾਂਚ ਦਾ ਵਿਸ਼ਾ ਤੇ ਇੱਧਰ ਚੱਲਦੇ ਬਜਟ ਸੈਸ਼ਨ 'ਚ ਇਹ ਮੁੱਦਾ ਵੀ ਉੱਠੇਗਾ। ਚਲੋ ਮੁੱਦਾ ਤਾਂ ਇਹੀ ਕਿਉਂ ਉੱਠੇਗਾ? ਮੁੱਦਾ ਤਾਂ ਜੇ ਅਡਾਨੀ ਵਾਲਾ ਮਸਲਾ ਬਣਾ ਹੋਇਆ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਉੱਥੇ ਅਡਾਨੀ ਵਾਲਾ ਮਸਲਾ ਟਾਲ ਗਏ, ਸਵਾਲ ਟਾਲ ਗਏ, ਪਰ ਅਮਰੀਕਾ ਇਸ ਮਸਲੇ ਤੇ ਵੀ ਸਿੱਧਾ ਹੋ ਗਿਆ। ਅਡਾਨੀ ਮਾਮਲੇ 'ਚ ਅਮਰੀਕਾ ਨੇ ਭਾਰਤ ਤੋਂ ਹੁਣ ਮਦਦ ਮੰਗ ਲਈ ਹੈ। ਉਹ ਕਹਿੰਦੇ ਜੀ ਅਸੀਂ ਇਸ ਮਸਲੇ ਤੇ ਕਾਰਵਾਈ ਕਰਨੀ ਹੈ, ਸਾਨੂੰ ਭਾਰਤ ਸਰਕਾਰ ਦੇ ਬਕਾਇਦਾ ਤੌਰ ਤੇ ਕਾਨੂੰਨੀ ਮੰਤਰਾਲਾ ਸਾਡੀ ਮਦਦ ਕਰੇ। ਗੌਤਮ ਅਡਾਨੀ ਤੇ ਸਾਗਰ ਅਡਾਨੀ ਨੂੰ ਨੋਟਿਸ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨੋਟਿਸ ਉਪਲਬਧ ਹੋ ਜਾਵੇ ਉਹਨਾਂ ਨੂੰ, ਇਹਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਮਰੀਕਾ ਵੱਲੋਂ। ਤੇ ਭਾਰਤੀ ਕਾਨੂੰਨ ਮੰਤਰਾਲੇ ਨਾਲ ਸੰਪਰਕ ਸਾਧਿਆ ਜਾ ਰਿਹਾ, ਜਾਣਕਾਰੀ ਉਹਨਾਂ ਨੇ ਆਪਣੀ ਅਦਾਲਤ 'ਚ ਦਿੱਤੀ ਹੈ। ਅਡਾਨੀ ਦੇ ਖਿਲਾਫ ਧੋਖਾਧੜੀ ਤੇ ਰਿਸ਼ਵਤ ਨਾਲ ਜੁੜੇ ਮਾਮਲੇ 'ਚ ਅਮਰੀਕਾ ਨੇ ਭਾਰਤ ਸਰਕਾਰ ਤੋਂ ਮਦਦ ਮੰਗੀ ਹੈ। ਅਮਰੀਕਾ ਨੇ ਸਿਕਿਉਰਿਟੀਜ਼ ਐਂਡ ਐਕਸਚੇਂਜ ਕਮਿਸ਼ਨ ਨੇ ਨਿਊਯਾਰਕ ਦੀ ਫੈਡਰਲ ਕੋਰਟ ਦੇ ਵਿੱਚ ਦੱਸਿਆ ਕਿ ਰਿਸ਼ਵਤਖੋਰੀ ਮਾਮਲੇ 'ਚ ਗੌਤਮ ਅਡਾਨੀ ਤੇ ਸਾਗਰ ਅਡਾਨੀ ਨੂੰ ਨੋਟਿਸ ਦੇਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਜੀ। SEC ਨੇ ਮੰਗਲਵਾਰ ਨੂੰ ਕੋਰਟ ਨੂੰ ਦੱਸਿਆ ਕਿ ਉਦਯੋਗਪਤੀ ਗੌਤਮ ਅਡਾਨੀ ਤੇ ਉਸਦੇ ਭਤੀਜੇ ਸਾਗਰ ਅਡਾਨੀ ਭਾਰਤ 'ਚ ਮੌਜੂਦ ਹੈ। ਉਹਨਾਂ ਨੇ ਨੋਟਿਸ ਦੇਣ ਦੇ ਲਈ ਭਾਰਤੀ ਅਧਿਕਾਰੀਆਂ ਤੋਂ ਮਦਦ ਮੰਗੀ ਹੈ। ਇਸ ਦੇ ਲਈ ਭਾਰਤ ਦੇ ਕਾਨੂੰਨ ਮੰਤਰਾਲੇ ਨਾਲ ਸੰਪਰਕ ਕੀਤਾ ਜਾ ਰਿਹਾ। ਉਹਦੀ ਜਾਣਕਾਰੀ ਉਹਨਾਂ ਨੇ ਆਪਣੀ ਫੈਡਰਲ ਕੋਰਟ 'ਚ ਦਿੱਤੀ ਹੈ। ਮਾਮਲਾ ਕੀ ਹੈ ਜੀ, ਸਭ ਦੇ ਧਿਆਨ 'ਚ ਹੋਣਾ। ਬਿਜ਼ਨਸਮੈਨ ਗੌਤਮ ਅਡਾਨੀ ਸਣੇ 8 ਲੋਕਾਂ ਦੇ ਉੱਤੇ ਦੋਸ਼ ਲੱਗਿਆ ਸੀਗਾ ਕਿ ਉਹਨਾਂ ਨੇ ਭਾਰਤ ਵਿੱਚ ਐਨਰਜੀ ਪ੍ਰੋਜੈਕਟ ਦੇ ਲਈ ਧੋਖਾਧੜੀ ਦੇ ਨਾਲ ਹਾਸਲ ਕਰਨ ਦੇ ਲਈ, ਇਸ ਪ੍ਰੋਜੈਕਟ ਨੂੰ ਪਾਸ ਕਰਾਉਣ ਦੇ ਲਈ ਰਿਸ਼ਵਤ ਦੀ ਕਹਿੰਦੇ 2000 ਕਰੋੜ ਰੁਪਏ ਦੀ ਰਿਸ਼ਵਤ ਦੇਣ ਦਾ ਪਲਾਨ ਬਣਾਇਆ।
ਇਸ ਮਾਮਲੇ 24 ਅਕਤੂਬਰ 2024 ਨੂੰ ਨਿਊਯਾਰਕ ਦੀ ਫੈਡਰਲ ਕੋਰਟ ਦੇ ਵਿੱਚ ਕੇਸ ਦਰਜ ਹੋਇਆ ਸੀ। ਦੇਖਦੇ ਹਾਂ ਜੀ ਹੁਣ ਅਮਰੀਕੀ ਇਨਵੈਸਟਰ ਨੇ ਝੂਠ ਬੋਲ ਕੇ ਕਹਿੰਦੇ ਪੈਸਾ ਇਕੱਠੇ ਕਰਨ ਦਾ ਦੋਸ਼ ਮੜਿਆ ਕਿ ਅਡਾਨੀ ਨੇ ਗਲਤ ਤਰੀਕੇ ਨਾਲ ਇਹ ਪ੍ਰੋਜੈਕਟ ਹਾਸਲ ਕਰਨ ਦੀ ਕੋਸ਼ਿਸ਼ ਕੀਤੀ, ਦਮ ਭਰਿਆ ਜੀ ਕਿ ਇਹਦੇ ਨਾਲ ਅਮਰੀਕਾ 'ਚ ਵੀ ਨੌਕਰੀਆਂ ਵਧਣਗੀਆਂ ਜੀ, ਐਂ ਹੋਊਗਾ ਜੀ। ਸੋ ਕਹਿੰਦੇ ਜੀ 250 ਮਿਲੀਅਨ ਡਾਲਰ ਯਾਨੀ 2029 ਕਰੋੜ ਰੁਪਏ ਦੀ ਰਿਸ਼ਵਤ ਦੇਣ ਦੀ ਯੋਜਨਾ ਬਣਾਈ ਸੀ ਕਹਿੰਦੇ 250 ਕਰੋੜ ਦੀ। ਸੋ 2000 ਕਰੋੜ ਤੋਂ ਵੱਧ ਦੀ ਰਿਸ਼ਵਤ ਮਤਲਬ 2029 ਕਰੋੜ ਰੁਪਏ, ਸੋ 250 ਮਿਲੀਅਨ ਡਾਲਰ ਹੈ। ਤੇ ਇਹ ਕਹਿੰਦੇ ਜੀ ਰਿਸ਼ਵਤ ਦਾ ਜਿਹੜਾ ਮਾਮਲਾ 2000 ਕਰੋੜ ਤੋਂ ਵੱਧ ਆ, ਇਸ ਮਾਮਲੇ 'ਚ ਹੁਣ ਗੌਤਮ ਅਡਾਨੀ ਤੇ ਉਹਨਾਂ ਦਾ ਭਤੀਜਾ ਸਾਗਰ ਉਹਦੇ ਲਈ, ਵੈਸੇ ਗੌਤਮ ਅਡਾਨੀ ਦੀ ਕੰਪਨੀ ਦਮ ਭਰ ਰਹੀ ਹੈ ਕਿ ਜੀ ਝੂਠ ਦੋਸ਼ ਮੜੇ ਜਾ ਰਹੇ ਨੇ ਸਾਡੇ ਤੇ, ਇਹ ਬੇਬੁਨਿਆਦੀ ਕੇਸ ਹੈ, ਅਜਿਹਾ ਕੋਈ ਮਸਲਾ ਨਹੀਂਗਾ। ਅਡਾਨੀ ਦੀ ਨੈਟਵਰਥ ਦੇ ਉੱਤੇ ਵੀ 1 ਲੱਖ ਕਰੋੜ ਦੀ ਗਿਰਾਵਟ ਦਰਜ ਕੀਤੀ ਗਈ ਹੈ। ਸੋ ਇਹ ਵੀ ਪਹਿਲੂ ਗੰਭੀਰ ਹੈ ਜਨਾਬ, modi ਜੀ ਇਸ ਮਸਲੇ ਤੇ ਵੀ ਚੁੱਪ ਨੇ। ਚਲੋ ਥੋੜਾ ਜਿਹਾ ਪੰਜਾਬ ਦੇ ਵਿੱਚ ਜੋ ਪੰਥਕ ਪਹਿਲੂ ਚੱਲ ਰਿਹਾ, ਨਜ਼ਰਸਾਨੀ ਉਹਦੇ ਤੇ ਵੀ ਕਰਨੀ ਬਣਦੀ। ਮਾਮਲਾ ਗੰਭੀਰ ਹੁੰਦਾ ਜਾ ਰਿਹਾ। ਬਕਾਇਦਾ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਅਸਤੀਫਾ ਨਾ ਪ੍ਰਵਾਨ ਹੋਵੇ ਜਾਂ ਉਹ ਆਪਣਾ ਦਿੱਤਾ ਹੋਇਆ ਅਸਤੀਫਾ ਵਾਪਸ ਲੈ ਲੈਣ, ਪਹਿਲਾਂ ਤਾਂ ਇਹਦੀ ਕਵਾਇਦ ਹੈ। ਹੁਣ ਇਹ ਕਵਾਇਦ ਕੀ ਸੱਚਮੁੱਚ ਦੀ ਕਵਾਇਦ ਹੈ ਜਾਂ ਇੱਕ ਦਿਖਾਵੇ ਦੀ ਕਵਾਇਦ ਹੈ, ਇਹ ਤਾਂ ਰੱਬ ਜਾਣੇ ਜਾਂ ਜਿਹੜੇ ਲੀਡਰ ਘਰੇ ਜਾ ਰਹੇ ਨੇ ਉਹ ਜਾਣਨ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਘਰੇ ਪਹਿਲਾਂ ਤਾਂ ਉਸੇ ਦਿਨ ਹੀ ਜਦੋਂ ਉਹਨਾਂ ਦਾ ਅਸਤੀਫਾ ਆਇਆ, ਉਸੇ ਦਿਨ ਹੀ ਬਕਾਇਦਾ ਤੌਰ ਤੇ ਲਾਈਨਾਂ ਲੱਗ ਗਈਆਂ ਸੀਗੀਆਂ ਗੱਡੀਆਂ ਦੀਆਂ, ਕਿਉਂਕਿ ਇੱਧਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦੇ ਵਿਆਹ ਦੀ ਰਿਸੈਪਸ਼ਨ ਜਿਹੜੀ ਚੱਲ ਰਹੀ ਸੀ, ਉੱਥੋਂ ਨਿਕਲ ਕੇ ਕਈ ਐਸਜੀਪੀਸੀ ਮੈਂਬਰ, ਕਈ ਲੀਡਰਾਂ ਨੇ ਰੁਖ ਕੀਤਾ ਆਪਣਾ ਧਾਮੀ ਸਾਹਿਬ ਦੇ ਘਰ ਦਾ। ਤੇ ਉਹ ਤੋਂ ਬਾਅਦ ਕੱਲ ਫਿਰ ਜਦੋਂ ਇਹ ਤੈਅ ਹੋ ਗਿਆ ਕਿ 21 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਬੁਲਾਈ ਜਾ ਰਹੀ ਹੈ, ਜਿਸ 'ਚ ਮੰਨਿਆ ਜਾ ਰਿਹਾ ਸੀ ਕਿ ਰਘੁਜੀਤ ਸਿੰਘ ਵਿਰਕ ਨੂੰ ਪ੍ਰਧਾਨਗੀ ਸੌਂਪ ਦਿੱਤੀ ਜਾਏਗੀ। ਉਹ ਕਹਿੰਦੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਹੁੰਦਿਆਂ ਵੀ ਆਪਣੀ ਪ੍ਰਧਾਨਗੀ ਵਾਂਗ ਹੀ ਚੱਲ ਰਹੇ ਸੀ, ਪ੍ਰਧਾਨਗੀ ਵਾਲੀ ਦਬਦਬਾ ਦਿਖਾ ਰਹੇ ਸੀ, ਕੰਮ ਕਰ ਰਹੇ ਸੀ। ਉਹਨਾਂ ਨੂੰ ਕਹਿੰਦੇ ਰਸਮੀ ਤੌਰ ਤੇ ਪ੍ਰਧਾਨਗੀ ਮਿਲ ਜਾਣੀ ਆ, ਪਰ ਉਹ ਸਭ ਦੇ ਦਰਮਿਆਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਖੜੇ ਹੋ ਗਏ ਤੇ ਉਹਨਾਂ ਨੇ ਕਾਫੀ ਜੋ ਖੁਲਾਸੇ ਕੀਤੇ, ਉਹਨੇ ਸਵਾਲ ਖੜੇ ਕਰਤੇ। ਤੇ ਇੱਧਰ ਅੱਜ ਸਵੇਰੇ ਹੀ ਕਹਿੰਦੇ ਗੱਡੀਆਂ ਫਿਰ ਧਾਮੀ ਸਾਹਿਬ ਦੇ ਘਰ ਕੰਨੀ ਨੂੰ ਤੁਰ ਪਈਆਂ ਕਿ ਧਾਮੀ ਸਾਹਿਬ ਮੰਨੋ। ਹੁਣ ਦੋ ਤਿੰਨ ਪਹਿਲੂ ਨੇ ਕੀ ਧਾਮੀ ਸਾਹਿਬ ਆਪਣਾ ਦਿੱਤਾ ਹੋਇਆ ਅਸਤੀਫਾ ਵਾਪਸ ਲੈ ਲੈਣਗੇ? ਜੇ ਧਾਮੀ ਸਾਹਿਬ ਅਸਤੀਫਾ ਵਾਪਸ ਲੈਂਦੇ ਨੇ ਤਾਂ 7 ਮੈਂਬਰੀ ਕਮੇਟੀ ਕਾਇਮ ਹੈ। ਸੋ ਜੇ ਅਸਤੀਫਾ ਪ੍ਰਵਾਨ ਨਹੀਂ ਹੁੰਦਾ, ਅੰਤਰਿਮ ਕਮੇਟੀ ਅਸਤੀਫਾ ਪ੍ਰਵਾਨ ਨਹੀਂ ਕਰਦੀ, ਤੇ ਧਾਮੀ ਸਾਹਿਬ ਨੂੰ ਕਹਿੰਦੇ ਤੁਸੀਂ ਸੇਵਾ ਨਿਭਾਓ, ਤੇ ਧਾਮੀ ਸਾਹਿਬ ਮੰਨ ਜਾਂਦੇ ਨੇ। ਫਿਰ ਆਪ ਅਸਤੀਫਾ ਵਾਪਸ ਲੈਣ ਦੀ ਬਜਾਏ ਜੇ ਅੰਤਰਿਮ ਕਮੇਟੀ 21 ਤਰੀਕ ਨੂੰ ਫੈਸਲਾ ਲੈ ਲਵੇ ਕਿ ਤੁਹਾਡਾ ਅਸਤੀਫਾ ਪ੍ਰਵਾਨ ਨਹੀਂ, ਫਿਰ ਜੇ ਧਾਮੀ ਸਾਹਿਬ ਪ੍ਰਧਾਨਗੀ ਚਾਹੁੰਦੇ ਨੇ ਤਾਂ 7 ਮੈਂਬਰੀ ਕਮੇਟੀ ਦੇ ਮੁਖੀ ਵੀ ਨੇ, 7 ਮੈਂਬਰੀ ਕਮੇਟੀ ਫਿਰ ਕਾਇਮ ਹੈ ਧਾਮੀ ਸਾਹਿਬ। ਫਿਰ ਬਡੂੰਗਰ ਹੋਰਾਂ ਨੂੰ ਵਾਪਸ ਲਿਆਉਂਗੇ ਜਾਂ ਉਹਨਾਂ ਥਾਂ ਤੇ ਨਵਾਂ ਮੈਂਬਰ ਲਾਉਂਗੇ ਜਾਂ 6 ਨਾਲ ਸਾਰੋਗੇ? ਸਵਾਲ ਤੇ ਵੀ ਖੜਾ। ਇੱਧਰ ਦੂਸਰੇ ਪਾਸੇ ਕੀ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਉਹ ਗਲਤੀ ਕੀਤੀ ਹੈ ਜਿਹੜੀ ਕਿਸੇ ਸਮੇਂ, ਇਸ ਤੋਂ ਵੀ ਵੱਡੀ ਗਲਤੀ ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ? ਜਥੇਦਾਰ ਸਾਹਿਬਾਨਾਂ ਨੂੰ ਘਰੇ ਬੁਲਾਉਣ ਵਾਲਾ ਪ੍ਰਕਿਰਿਆ, ਉਸ ਤੋਂ ਸਬਕ ਨਹੀਂ ਸਿੱਖਿਆ। ਕਹਿੰਦੇ ਸ਼੍ਰੋਮਣੀ akalidal ਬਾਦਲ ਧਿਰ ਦੇ ਹੁਣ ਪ੍ਰਧਾਨ ਨਹੀਂ ਹੈਗੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਅਸਤੀਫਾ ਦਿੱਤਾ ਹੋਇਆ। ਉਹ ਤਨਖਾਹ ਲੱਗਣ ਤੋਂ ਬਾਅਦ ਤਨਖਾਹ ਭੁਗਤ ਚੁੱਕੇ ਨੇ, ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਚੁੱਕਿਆ ਹੈ। ਪਰ ਉਹਦੇ ਬਾਵਜੂਦ ਵੀ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੂੰ ਕੌਣ ਰਨ ਕਰ ਰਿਹਾ। ਪਰ ਹੁਣ ਪਤਾ ਲੱਗ ਰਿਹਾ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਆਪਣੇ ਘਰੇ ਸੱਦਿਆ ਤੇ ਘਰੇ ਸੱਦਣ ਤੇ ਉਹਨਾਂ ਦੇ ਨਾਲ ਰਹੇ ਚੰਗੇ ਸੰਬੰਧਾਂ ਚੋਂ ਮੰਨੇ ਜਾਂਦੇ ਰਹੇ ਸੁਰਜੀਤ ਸਿੰਘ ਰੱਖੜਾ ਨੇ ਇੱਕ ਚਿੱਠੀ ਲਿਖ ਕੱਢੀ ਹੈ। ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ ਸੁਖਬੀਰ ਸਿੰਘ ਬਾਦਲ ਵੱਲੋਂ ਐਸਜੀਪੀਸੀ ਮੈਂਬਰਾਂ ਨੂੰ ਆਪਣੇ ਘਰੇ ਵਿਸ਼ੇਸ਼ ਮੀਟਿੰਗ ਸੱਦਣ ਤੇ ਸਮੁੱਚੇ ਐਸਜੀਪੀਸੀ ਮੈਂਬਰਾਂ ਦੇ ਨਾਮ ਖੁੱਲ੍ਹਾ ਖੱਤ। ਸਤਿਕਾਰਯੋਗ ਸਮੂਹ ਮੈਂਬਰ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮੈਂਬਰ ਸਾਹਿਬਾਨ ਜੀਓ, ਹਰ ਮੈਂਬਰ ਦੇ ਨਾਮ ਜਾਰੀ ਇਸ ਪੱਤਰ ਵਿੱਚ ਕੁਝ ਵੀ ਨਿੱਜੀ ਨਹੀਂ ਹੈ, ਸਭ ਕੁਝ ਮੀਰੀ ਪੀਰੀ ਦੇ ਸਿਧਾਂਤਾਂ ਅਸੂਲਾਂ ਅਨੁਸਾਰ ਹੈ। ਸਤਿਕਾਰਯੋਗ ਮੈਂਬਰ ਸਾਹਿਬਾਨ ਜੀਓ, ਇਸ ਵਕਤ ਪੰਥ ਅਤੇ ਕੌਮ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਹਨ। ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਉਣ ਵਾਲੀ ਧਿਰ ਦੀ ਲੀਡਰਸ਼ਿਪ, ਜਿਸ ਨੂੰ ਪੰਥ ਅਤੇ ਕੌਮ ਬੁਰੇ ਤਰੀਕੇ ਨਾਲ ਨਕਾਰ ਚੁੱਕੀ ਹੈ, ਸੰਗਤ ਵੱਲੋਂ ਨਕਾਰੇ ਜਾ ਚੁੱਕੇ ਇੱਕ ਵਿਅਕਤੀ ਵਿਸ਼ੇਸ਼ ਵੱਲੋਂ ਅਤੇ ਪੰਥ ਦੀ ਨੁਮਾਇੰਦਗੀ ਜਮਾਤ ਵਿੱਚ ਉਸ ਦੇ ਉਸਾਰੇ ਧੜੇ ਵੱਲੋਂ ਹਰ ਰੋਜ਼ ਪੰਥ ਅਤੇ ਕੌਮ ਨੂੰ ਨਵੀਂ ਚੁਣੌਤੀ ਦਿੱਤੀ ਜਾ ਰਹੀ ਹੈ। ਇਹ ਪਹਿਲੀ ਵਾਰ ਹੋਇਆ ਕਿ ਪਹਿਲਾਂ ਹੁਕਮਨਾਮਿਆਂ ਦੀ ਅਵਗਿਆ ਕਰਵਾ ਕੇ ਸਿੰਘ ਸਾਹਿਬਾਨ ਨੂੰ ਸਿਆਸੀ ਹਿੱਤਾਂ ਲਈ ਵਰਤ ਕੇ ਡੇਰਾ ਸਿਰਸਾ ਨੂੰ ਮਾਫੀ ਦਵਾਈ ਅਤੇ ਮਾਫੀ ਨੂੰ ਸਹੀ ਸਾਬਤ ਕਰਾਉਣ ਲਈ ਉਸ ਵੇਲੇ ਵੀ ਨਾ ਸਿਰਫ ਐਸਜੀਪੀਸੀ ਦੀ ਗੋਲਕ ਵਿੱਚੋਂ ਇਸ਼ਤਿਹਾਰ ਵੀ ਦਵਾਏ ਅਤੇ ਐਸਜੀਪੀਸੀ ਮੈਂਬਰਾਂ ਦੇ ਵਿਰੋਧ ਦੇ ਬਾਵਜੂਦ ਉਹਨਾਂ ਨੂੰ ਇਸ ਪੰਥ ਪ੍ਰਤੀ ਕੀਤੇ ਮਾੜੇ ਫੈਸਲੇ ਦੇ ਭਾਗੀਦਾਰ ਵੀ ਬਣਾਇਆ। ਆਪਣੇ ਪੁਰਾਣੇ ਗੁਨਾਹ ਤੋਂ ਸਬਕ ਲੈਣ ਦੀ ਬਜਾਏ ਉਹ ਵਿਅਕਤੀ ਵਿਸ਼ੇਸ਼ ਅਤੇ ਉਸ ਦਾ ਧੜਾ ਦੁਬਾਰਾ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜਾਰੀ ਹੁਕਮਨਾਮਾ ਸਾਹਿਬ ਤੇ ਪਹਿਰਾ ਦੇਣ ਦੀ ਬਜਾਏ ਆਪਣੇ ਰਾਜਸੀ ਅਤੇ ਨਿੱਜੀ ਹਿੱਤਾਂ ਦੀ ਪੂਰਤੀ ਹੇਤੂ ਨਾ ਸਿਰਫ ਉਸ ਹੁਕਮਨਾਮਾ ਸਾਹਿਬ ਤੋਂ ਭਗੌੜਾ ਹੋਇਆ, ਬਲਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅਤੇ ਸੰਕਲਪ ਨੂੰ ਵੀ ਚੁਣੌਤੀ ਦੇਣ ਲੱਗਾ। ਇਸ ਕਰਕੇ ਮਾਫੀ ਗਲਤੀਆਂ ਦੀ ਹੁੰਦੀ ਹੈ, ਬਾਰ-ਬਾਰ ਜਾਣਬੁੱਝ ਕੇ ਚੇਤਮਾਨਾ ਕੀਤੇ ਗੁਨਾਹ ਹੁੰਦੇ ਹਨ। ਸੰਗਤ ਗਲਤੀਆਂ ਨੂੰ ਕਿਸੇ ਹੱਦ ਤੱਕ ਜਾ ਕੇ ਮਾਫੀ ਦਿੰਦੀ ਹੈ, ਪਰ ਗੁਨਾਹ ਅਤੇ ਤਖਤ ਸਾਹਿਬਾਨਾਂ ਦੀ ਸਰਵਉੱਚਤਾ ਨੂੰ ਬਾਰ-ਬਾਰ ਦਿੱਤੀ ਜਾਂਦੀ ਚੁਣੌਤੀ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰ ਸਕਦੀ। 2 ਦਸੰਬਰ ਨੂੰ ਜਾਰੀ ਹੁਕਮਨਾਮੇ ਵਿੱਚ ਸਪਸ਼ਟ ਸੀ ਕਿ 7 ਮੈਂਬਰੀ ਕਮੇਟੀ ਭਰਤੀ ਕਰੇਗੀ, ਪਰ ਇਸ ਕਮੇਟੀ ਨੂੰ ਕਮਜ਼ੋਰ ਕਰਨ ਅਤੇ ਸਾਬੋਤਾਜ ਕਰਨ ਲਈ ਝੂਠੇ ਅਤੇ ਬੇਬੁਨਿਆਦ ਹੱਥਕੰਡੇ ਅਪਣਾਏ ਗਏ। ਡਾਕਟਰ ਚੀਮਾ ਨੇ ਪਾਰਟੀ ਦੀ ਮਾਨਤਾ ਰੱਦ ਹੋਣ ਦਾ ਡਰ ਪਾਏ, ਜਿਹੜੇ ਕਿ ਸਾਰੇ ਦੇ ਸਾਰੇ ਨਾ ਸਿਰਫ ਗਲਤ ਸਾਬਤ ਹੋਏ, ਸਗੋਂ ਜਿਹੜੇ ਝੂਠੇ ਕਾਨੂੰਨੀ ਹਵਾਲੇ ਦੇ ਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਸੰਗਤ ਨੂੰ ਗੁੰਮਰਾਹ ਕਰਨ ਸਾਜ਼ਿਸ਼ ਵਾਲਾ ਹਿੱਸਾ ਵੀ ਜਗਜਾਰ ਹੋ ਚੁੱਕਾ ਹੈ।
ਇਸ ਤੋਂ ਇਲਾਵਾ ਵਰਕਿੰਗ ਕਮੇਟੀ ਦੀ ਮੀਟਿੰਗ ਵਾਲੇ ਦਿਨ ਵਿਅਕਤੀ ਵਿਸ਼ੇਸ਼ ਲਈ ਚਾਪਲੂਸੀ ਦੀ ਹੱਦ ਪਾਰ ਕਰਦੇ ਹੋਏ ਕੁਝ ਲੀਡਰਾਂ ਨੇ ਜ਼ੁਬਾਨੀ ਅਤੇ ਦਬਾਅ ਬਣਾਉਣ ਖਾਤਰ ਆਪਣੇ ਅਸਤੀਫੇ ਦੇਣ ਦਾ ਨਾਟਕ ਕੀਤਾ, ਜਿਸ ਦੀਆਂ ਵੀਡੀਓ ਕਲਿੱਪਸ ਮੌਜੂਦ ਹਨ। ਇਹਨਾਂ ਅਸਤੀਫਿਆਂ ਨੂੰ ਸਵੀਕਾਰ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਨਾਮਾ ਸਾਹਿਬ ਵਿੱਚ ਮਿਲੇ ਪ੍ਰਤੱਖ ਆਦੇਸ਼ਾਂ ਨੂੰ ਸਾਬੋਤਾਜ ਕੀਤਾ ਗਿਆ ਅਤੇ ਅਗਲੀ ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚ ਸਾਰੇ ਉਹ ਹਾਜ਼ਰ ਮੈਂਬਰਾਂ ਨੇ ਹੁਕਮਨਾਮਾ ਸਾਹਿਬ ਦੀ ਉਲੰਘਣਾ ਕੀਤੀ, ਜਿਸ ਕਰਕੇ ਪਾਰਟੀ ਦੇ ਮੁੱਖ ਦਫ਼ਤਰ 'ਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਨਾਲ ਵੱਡਾ ਪਾਪ ਧਰੋਹ ਕਮਾ ਲਿਆ ਗਿਆ। ਆਪਣੀ ਈਰਖਾ, ਹਉਮੈ ਅਤੇ ਬਦਲਾ ਲਊ ਭਾਵਨਾ ਦੇ ਚੱਲਦੇ ਇਸ ਤੋਂ ਬਾਅਦ ਪੈਸੇ ਦੁਰਵਰਤੋਂ ਕਰਕੇ IT wing ਅਤੇ ਚੁਣਿਆ। ਇਹ ਸਾਰੀਆਂ ਗੱਲਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਭ ਮੈਂਬਰ ਸਾਹਿਬਾਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਝੂਠੇ ਸਾਧ ਨੂੰ ਮਾਫੀ ਦੇਣ ਤੋਂ ਬਾਅਦ ਇਸ ਮਾੜੇ ਵਰਤਾਰੇ ਨੂੰ ਸਹੀ ਸਾਬਤ ਕਰਨ ਲਈ ਤੁਹਾਨੂੰ ਵਰਤਿਆ ਗਿਆ, ਦੁਬਾਰਾ ਫਿਰ ਆਪਣੇ ਮਾੜੇ ਅਤੇ ਪੰਥ ਵਿਰੋਧੀ ਕਾਰਿਆਂ ਲਈ ਤੁਹਾਨੂੰ ਵਰਤਣ ਦੀ ਕੋਝੀ ਚਾਲ ਚੱਲਣ ਦੀ ਕੋਸ਼ਿਸ਼ ਹੋ ਰਹੀ ਹੈ। ਇਸ ਕਰਕੇ ਸਮੇਂ ਦੀ ਲੋੜ ਹੈ ਤੁਸੀਂ ਪੰਥ ਪ੍ਰਸਤੀ ਤੇ ਪਹਿਰਾ ਦਿੰਦੇ ਹੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਮਹਾਨਤਾ, ਸੰਕਲਪ ਤੇ ਦ੍ਰਿੜਤਾ ਨਾਲ ਪਹਿਰਾ ਦਿਓ। ਇੱਕ ਵਿਅਕਤੀ ਵਿਸ਼ੇਸ਼ ਦੇ ਧੜੇ ਵੱਲੋਂ ਕੀਤੇ ਜਾ ਰਹੇ ਪੰਥਕ ਨੁਕਸਾਨ ਖਿਲਾਫ ਆਵਾਜ਼ ਉਠਾਓ। ਜਾਰੀ ਕਰਤਾ ਸੁਰਜੀਤ ਸਿੰਘ ਰੱਖੜਾ। ਕਾਫੀ ਕੁਛ ਆ ਗਿਆ ਸਾਹਮਣੇ ਜਨਾਬ। ਹੁਣ ਇਹ ਪਹਿਲੂ ਵੀ ਇਹਦੇ ਨਾਲ ਵੱਡਾ ਹੋ ਗਿਆ। ਇਹ ਚਿੱਠੀ ਜਿਹੜੀ ਸੁਰਜੀਤ ਸਿੰਘ ਰੱਖੜਾ ਨੇ ਖੁੱਲ੍ਹੀ ਲਿਖੀ ਹੈ ਐਸਜੀਪੀਸੀ ਮੈਂਬਰਾਂ ਦੇ ਨਾਮ, ਇਹ ਲਿਖ ਕੇ ਕਿ ਬਈ ਘਰੇ ਬੁਲਾਇਆ ਬਾਦਲਾਂ ਨੇ, ਸੁਖਬੀਰ ਸਿੰਘ ਬਾਦਲ ਨੇ ਐਸਜੀਪੀਸੀ ਮੈਂਬਰਾਂ ਨੂੰ, ਜਦੋਂ ਕਿ ਉਹਨਾਂ ਕੋਲ ਹੁਣ ਕੋਈ ਅਧਿਕਾਰ ਨਹੀਂ ਹੈਗਾ ਸਿੱਧੇ ਰੂਪ 'ਚ। ਤਾਂ ਇਸ ਹਵਾਲੇ ਨਾਲ ਇਹ ਮਸਲਾ ਹੋਰ ਗੰਭੀਰ ਹੋਏਗਾ। ਕੀ ਹੁਣ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਹਵਾਲੇ ਨਾਲ ਪੰਥਕ ਮਸਲਾ ਹੋਰ ਗੰਭੀਰ ਹੋ ਜਾਏਗਾ? ਕੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀ ਹੁਣ ਕੋਈ ਵੱਡਾ ਫੈਸਲਾ ਲੈ ਸਕਣਗੇ? ਕਿ ਉਹ ਵੀ ਅਸਤੀਫਿਆਂ ਵਾਲੀ ਕਤਾਰ 'ਚ ਸ਼ਾਮਲ ਹੋ ਜਾਣਗੇ? ਸਵਾਲ ਅਜੇ ਵੱਡੇ ਹੁੰਦੇ ਜਾ ਰਹੇ ਨੇ। ਪਰ ਸਵਾਲ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਬਹੁਤ ਵੱਡਾ ਹੋ ਗਿਆ। ਬੜਾ ਰੌਲਾ ਜੀ। ਇੱਕ ਪਾਸੇ ਦਿੱਲੀ ਤੋਂ ਖਬਰਾਂ ਆਉਂਦੀਆਂ ਨੇ ਕਿ ਜੀ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈ, ਦੂਏ ਪਾਸੇ ਪੰਜਾਬ 'ਚ ਚਰਚਾ ਚੱਲਦੀ ਹੈ kejriwal ਤਾਂ ਨਹੀਂ ਬਣ ਜੂਗਾ, ਤੀਸਰੇ ਪਾਸੇ ਪੰਜਾਬ ਦੀ ਕੈਬਨਿਟ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਸਾਹਿਬ ਖੁਦ ਕੁੰਡੀ ਲਾ ਕੇ ਕਹਿੰਦੇ ਨੇ ਕਿਹਨੇ ਬਣਨਾ ਮੁੱਖ ਮੰਤਰੀ, ਆਜੋ ਸਾਂਭ ਲਓ ਕੁਰਸੀ, ਮੈਂ ਚਿਪਕਿਆ ਥੋੜ੍ਹਾ ਹੈ, ਆ ਪਈ ਆ ਕੁਰਸੀ। ਇਹ ਸਾਰਾ ਮਤਲਬ ਇਹਦਾ ਮਤਲਬ ਕੁਛ ਹਿਲਜੁਲ ਹੈਗੀ ਆ ਕਿ ਉਹ ਅਮਨ ਅਰੋੜੇ ਨੂੰ ਸੁਣਾ ਰਹੇ ਨੇ, ਕਿ ਉਹ ਕੁੰਵਰ ਵਿਜੇ ਪ੍ਰਤਾਪ ਨੂੰ ਸੁਣਾ ਰਹੇ ਨੇ, ਜਾਂ ਉਹ kejriwal ਨੂੰ ਸੁਣਾ ਰਹੇ ਨੇ। kejriwal ਦਿੱਲੀ ਦੇ ਵਿੱਚ ਮੀਟਿੰਗਾਂ ਦਰ ਮੀਟਿੰਗਾਂ, ਪਹਿਲਾਂ ਮੁੱਖ ਮੰਤਰੀ, ਮੰਤਰੀ, ਐਮਐਲਏ, ਚੇਅਰਮੈਨ ਹੈ, ਫਿਰ ਜ਼ਿਲ੍ਹਾ ਪ੍ਰਧਾਨ, ਹੁਣ ਲੋਕ ਸਭਾ ਹਲਕਾ ਇੰਚਾਰਜ, ਸਾਰਿਆਂ ਨੂੰ ਦਿੱਲੀ ਸੱਦ ਸੱਦ ਮੀਟਿੰਗਾਂ ਹੋ ਰਹੀਆਂ ਨੇ। ਇੱਧਰ ਮਨੀਸ਼ ਸਿਸੋਦੀਆ ਪੰਜਾਬ ਨੂੰ ਤੁਰੇ ਨੇ, ਲਗਾਤਾਰ ਪੰਜਾਬ ਦੇ ਵਿੱਚ ਚੈਕਿੰਗਾਂ ਜੀ, ਦੌਰੇ, ਤੇ ਸਭ ਦੇ ਦਰਮਿਆਨ ਨਵੀਂ ਸ਼ਰਾਬ ਨੀਤੀ ਪੰਜਾਬ ਦੇ ਵਿੱਚ ਲਾਗੂ ਹੋਣ ਜਾ ਰਹੀ ਹੈ। ਹੁਣ ਇਹ ਨਵੀਂ ਸ਼ਰਾਬ ਨੀਤੀ ਨੂੰ ਕਹਿੰਦੇ ਬਹੁਤ ਫੂਕਾਂ ਮਾਰ ਮਾਰ ਕੇ ਢੱਕਣ ਲਾਏ ਜਾ ਰਹੇ ਨੇ ਕਿ ਦੇਖਿਓ ਕਿਤੇ ਦਿੱਲੀ ਵਾਲਾ ਕੋਈ ਅਸਰ ਨਾ ਦਿਖ ਜਵੇ, ਕਿਤੇ ਸਾਡੇ ਤੇ ਵੀ ਨਾ ਕਾਰਵਾਈ ਹੋ ਜਵੇ, ਇਹ ਵੀ ਡਰ ਹੈ। ਭ੍ਰਸ਼ਟਾਚਾਰ ਦੇ ਵਿਰੁੱਧ ਮੁਹਿੰਮ ਚਲਾ ਕੇ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਿ ਅਸੀਂ ਅਗਲੇ 2 ਸਾਲਾਂ 'ਚ ਬਹੁਤ ਕੁਝ ਕਰ ਦੇਣਾ। ਇਹ ਸਭ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਸਾਹਮਣੇ ਦਮ ਭਰਦਿਆਂ ਕਿਹਾ ਕਿ ਬੇਮਤਲਬ ਦੀਆਂ ਅਫਵਾਹਾਂ ਨੇ ਜੀ ਕਿ kejriwal ਇੱਥੇ ਮੁੱਖ ਮੰਤਰੀ ਬਣਨ ਆ ਰਹੇ ਨੇ ਜਾਂ ਮੁੱਖ ਮੰਤਰੀ ਬਦਲਿਆ ਜਾ ਰਿਹਾ, ਅਜਿਹਾ ਕੁਝ ਨਹੀਂ ਕਹਿੰਦੇ। ਮਤਲਬ ਉਹਨਾਂ ਨੇ ਇਸ ਮਾਮਲੇ ਨੂੰ ਆਪਣੇ ਪੱਧਰ ਤੋਂ ਪੂਰੀ ਤਰ੍ਹਾਂ ਸਪਸ਼ਟ ਕਰਨ ਦੀ ਕੋਸ਼ਿਸ਼ ਦਿੱਤੀ ਕਿ ਮੈਨੂੰ ਪੂਰੀ ਹਰੀ ਝੰਡੀ ਆ, ਮੈਂ ਹੀ ਮੁੱਖ ਮੰਤਰੀ ਆ, ਮੈਨੂੰ ਨਹੀਂ ਬਦਲਿਆ ਜਾ ਰਿਹਾ, ਨਾ ਅਰਵਿੰਦ kejriwal ਉਰੇ ਆ ਰਹੇ ਨੇ।
ਜੇ ਉਰੇ ਨਹੀਂ ਆ ਰਹੇ ਫਿਰ ਰਾਜ ਸਭਾ ਜਾ ਰਹੇ ਨੇ, ਤੇ ਜੇ ਰਾਜ ਸਭਾ ਜਾ ਰਹੇ ਨੇ ਇਕੱਲੇ ਜਾ ਰਹੇ ਨੇ ਜਾਂ ਮਨੀਸ਼ ਸਿਸੋਦੀਆ ਵੀ ਨਾਲ ਜਾ ਰਹੇ ਨੇ? ਚਰਚਾ ਤਾਂ ਇਹ ਵੀ ਤੁਰ ਪਈ ਹੈ ਕਿ kejriwal ਦੇ ਨਾਲ ਨਾਲ ਮਨੀਸ਼ ਸਿਸੋਦੀਆ ਵੀ ਰਾਜ ਸਭਾ ਜਾਣਾ ਚਾਹੁੰਦੇ ਨੇ, ਤੇ ਫਿਰ ਦੋ ਮੈਂਬਰਾਂ ਨੂੰ ਅਸਤੀਫੇ ਦਿਵਾਉਣੇ ਪੈਣੇ ਨੇ। ਸਵਾਤੀ ਮਾਲੀਵਾਲ ਤਾਂ ਅੜ ਗਈ ਸੀ ਦਿੱਲੀ 'ਚ ਕਿ ਮੈਂ ਨਹੀਂ ਦਿੰਦੀ ਅਸਤੀਫਾ। ਜੇ ਉਹ ਨਹੀਂ ਅਸਤੀਫਾ ਦੇ ਰਹੀ ਤਾਂ ਫਿਰ ਪੰਜਾਬ ਦਿਆਂ ਨੂੰ ਕਿਹੜੇ ਦੋਵਾਂ ਨੂੰ ਅਸਤੀਫਾ ਦਵਾ ਕੇ ਰਾਜ ਸਭਾ 'ਚ ਦਾਖਲ ਹੋਣਾ kejriwal ਜੀ ਨੇ ਜਾਂ ਮਨੀਸ਼ ਸਿਸੋਦੀਆ ਨੇ? ਆਪਣੇ ਘਰ ਦੇ ਬੰਦੇ ਹੈਗੇ, ਰਾਘਵ ਚੱਢਾ ਵੀ ਹੈਗਾ, ਸੰਦੀਪ ਪਾਠਕ ਵੀ ਹੈਗਾ, ਪੈਸੇ ਵੀ ਉਹ ਪੰਜਾਬ ਦੇ ਨਹੀਂ ਤੇ ਤੁਸੀਂ ਵੀ ਪੰਜਾਬ ਦੇ ਨਹੀਂ, ਠੀਕ ਹੈ, ਫਿਰ ਉਹਨਾਂ ਦੀ ਰਿਪਲੇਸਮੈਂਟ ਹੋ ਜੂਗੀ ਤਾਂ ਹੋ ਜੂਗੀ, ਉਵੇਂ ਚੱਲੀ ਜਾਣਾ ਕੰਮ, ਬਣੇ ਹੋਏ ਪੰਜਾਬ ਦੇ ਕੋਟੇ ਚੋਂ ਨੇ। ਰਾਜ ਭਾਗ ਸਾਰਾ ਕੁਛ ਹੈ, ਕੁਰਸੀਆਂ ਉਹਦੇ ਹੈ, ਫੰਡ ਸਾਰਾ ਕੁਛ ਪੰਜਾਬ ਦੇ ਕੋਠਿਆਂ ਚੋਂ ਮਾਣਿਆ ਜਾ ਰਿਹਾ। ਪਰ ਕੀ ਰਾਘਵ ਚੱਢਾ ਤੇ ਸੰਦੀਪ ਪਾਠਕ ਦੀ ਬਜਾਏ ਕਿਸੇ ਹੋਰ ਦੇ ਅਸਤੀਫਿਆਂ ਲਈ ਵੀ ਕੋਸ਼ਿਸ਼ ਹੋ ਰਹੀ ਹੈ? ਕੀ ਦੂਸਰੇ ਰਾਜ ਸਭਾ ਮੈਂਬਰਾਂ ਤੋਂ ਵੀ ਅਸਤੀਫੇ ਦਿਵਾਉਣ ਦੀ ਕੋਸ਼ਿਸ਼ ਹੋ ਰਹੀ ਹੈ? ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੀ ਕੁਰਸੀ ਨੂੰ ਖਤਰਾ ਨਹੀਂ ਹੈ, ਤਾਂ ਕੀ ਦੋ ਰਾਜ ਸਭਾ ਦੇ ਮੈਂਬਰਾਂ ਦੀਆਂ ਕੁਰਸੀਆਂ ਨੂੰ ਖਤਰਾ ਹੋ ਗਿਆ? ਇਹ ਸਵਾਲ ਵੀ ਵੱਡਾ ਹੋ ਗਿਆ। ਇਸ ਲਈ ਅਸੀਂ ਸਾਰੇ ਪਹਿਲੂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।